ਫੁਕਰਬਾਜੀ ਪਾੜਬਾਜੀ ਦੇ ਵਿੱਚ ਇੱਕ ਨੌਜਵਾਨ ਨੇ ਆਪਣੇ ਝੱਗਾ ਪੜਵਾ ਕੇ ਬਹਿ ਗਿਆ। ਦੋਸਤੋ, ਅੱਜ ਇੱਕ ਅਜਿਹੇ ਨੌਜਵਾਨ ਨਾਲ ਮਿਲਾਵਾਂਗੇ ਤੁਹਾਨੂੰ ਜਿਨੇ ਸਿਰਫ ਆਪਣੇ ਦੋਸਤ ਦੀ ਗੱਡੀ ਦੇ ਵਿੱਚ ਬਹਿਣ ਕਰਕੇ ਹੀ 2 ਮਹੀਨੇ ਜੇਲ੍ਹ ਦੇ ਵਿੱਚ ਲਾਉਣੇ ਪੈ ਗਏ। ਕਿਉਂ ਲਾਉਣੇ ਪੈ ਗਏ, ਅੱਜ ਮੈਂ ਤੁਹਾਨੂੰ ਦੱਸੂਗਾ ਸਾਰੀ ਗੱਲਬਾਤ ਕੀ ਹੋਈ ਸੀ। ਉਸ ਨੌਜਵਾਨ ਨੂੰ ਮੂਹਰੇ ਲੈ ਕੇ ਆਵਾਂਗੇ ਕੈਮਰੇ ਮੂਹਰੇ, ਤੇ ਜਿਹਦੀ ਗੱਡੀ ਦੇ ਵਿੱਚ ਉਹ ਬੈਠਾ ਸੀ ਉਹਨੂੰ ਵੀ ਕੈਮਰੇ ਮੂਹਰੇ ਲੈ ਕੇ ਆਵਾਂਗੇ। ਰਾਹ ਦੇ ਵਿੱਚ ਨਾਕਾ ਲੱਗਿਆ ਹੋਇਆ ਸੀ, ਗੱਡੀ ਦੇ ਵਿੱਚ ਕੀ ਚੀਜ਼ ਨਿਕਲੀ ਸੀ, ਕਿਉਂ ਉਸ ਨੌਜਵਾਨ ਬੇਕਸੂਰ ਨੌਜਵਾਨ ਦੀ ਸੁਣੀ ਨਹੀਂ ਗਈ, ਕੀ ਗੱਲਬਾਤ ਹੋਈ ਸੀ। ਸੂਏ ਤੇ ਨਹਾਉਣ ਜਾਂਦੇ ਸੀ ਪਰ ਰਾਹ ਦੇ ਵਿੱਚ ਡੱਕੇ ਗਏ ਪੁਲਿਸ ਵੱਲੋਂ ਤੇ ਜੇਲ੍ਹ ਵਿੱਚ 2 ਮਹੀਨੇ ਲਾ ਕੇ ਆਉਣੇ ਪੈ ਗਏ। ਸਾਰੀ ਗੱਲਬਾਤ ਕੀ ਆ, ਸਾਰਾ ਮਸਲਾ ਕੀ ਆ, ਤੁਹਾਨੂੰ ਸਾਰੀ ਵੀਡੀਓ ਦੇ ਵਿੱਚ ਦੱਸਾਂਗੇ। ਆਜੋ ਮਾੜਾ ਖਿੱਚ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਪੰਜਾਬ ਦੇ ਹਾਲਾਤ ਦਿਨ ਪਰ ਦਿਨ ਵੱਧਦੇ ਜਾ ਰਹੇ ਨੇ। ਨਸ਼ੇ ਦਾ ਦੌਰ ਅਕਸਰ ਤੁਸੀਂ ਵੇਖਿਆ ਹੋਊਗਾ, ਦਿਨ ਪਰ ਦਿਨ ਵੱਧਦਾ ਜਾ ਰਿਹਾ। ਹਰ ਇੱਕ ਨੌਜਵਾਨ ਪੀੜ੍ਹੀ ਦਾ ਮੁੰਡਾ ਇਸ ਨਸ਼ੇ ਦੀ ਦਲਦਲ ਦੇ ਵਿੱਚ ਫਸਿਆ ਹੋਇਆ। ਅੱਜ ਕਹਿੰਦੇ ਬੇਕਸੂਰ ਦਾ ਵੀ ਗੁਨਾਹ ਜਿਹੜੇ ਹੁੰਦੇ ਆ ਪੁਰਾਣੇ, ਆਪਣੇ ਜਨਮ ਤੋਂ ਪਹਿਲਾਂ ਗੁਨਾਹ ਕੀਤੇ ਹੁੰਦੇ ਆ, ਉਹ ਕਦੇ ਨਾ ਕਦੇ ਭੁਗਤਣੇ ਪੈਂਦੇ ਆ। ਕੀ ਪਤਾ ਜਿਹੜਾ ਇਹ ਮੁੰਡਾ, ਇਹਨੂੰ ਉਸ ਜਨਮਾਂ ਦਾ ਪਾਪ ਮਿਲਿਆ ਹੋਵੇ, ਜਿਹੜਾ ਅੱਜ ਜਿਹੜੇ ਹਾਲਾਤ ਆ ਇਸ ਮੁੰਡੇ ਦੇ, ਇਸ ਨੂੰ ਜੇਲ੍ਹ ਕੱਟਣੀ ਪਈ। ਕਿਸ ਕਰਕੇ ਜੇਲ੍ਹ ਕੱਟਣੀ ਪਈ ਕਿ ਜਿਹੜਾ ਇਹ ਮੁੰਡਾ ਸੀ, ਇਸ ਦੀ ਗੱਡੀ ਦੇ ਵਿੱਚ ਨਸ਼ੀਲੀਆਂ ਚੀਜ਼ਾਂ ਸੀ, ਜਿਹਦੇ ਕਰਕੇ ਇਸ ਨੂੰ ਜੇਲ੍ਹ ਕੱਟਣੀ ਪਈ। ਕਿਵੇਂ ਕੱਟਣੀ ਪਈ, ਸਾਰੀ ਕਹਾਣੀ ਤੁਹਾਨੂੰ ਸੁਣਾਵਾਂਗੇ ਵੀ ਗੱਲਬਾਤ ਕੀ ਹੋਈ ਸੀ। ਬਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਕੀ ਗੱਲਬਾਤ ਕੀ ਹੋਈ ਹੈ ਤੇਰੇ ਨਾਲ?
ਗੱਲਬਾਤ ਵੀ ਮੈਂ ਫੜਿਆ ਗਿਆ ਯਾਰ, ਸਿਗਨੇਚਰ ਸੀ ਸਾਡੇ ਕੋਲੇ, ਸਿਗਨੇਚਰ ਇਹਦੇ ਸੀ ਬਾਈ। ਤੇ ਬਸ ਮੈਨੂੰ ਮੁਲਾਜ਼ਮ ਲੈ ਕੇ ਚੱਕ ਯਾਰ, ਗੱਡੀ ਸਾਡੀ ਰੋਕ ਲਈ ਸੀ, ਚੈਕਿੰਗ ਹੋਈ ਸਾਡੀ ਤੇ ਸਾਡੇ ਕੋਲੇ 8-9 ਡੱਬੇ ਨਿਕਲੇ ਬਾਈ। ਤੇ ਸਮਾਨ ਬਾਈ ਸਾਰਾ ਇਹਦਾ ਸੀ, ਮੈਨੂੰ ਪਤਾ ਨਹੀਂ ਸੀ। ਮੈਂ ਤਾਂ ਘਰੋਂ ਚੜਾ ਕੇ ਲੈ ਗਿਆ, ਕਹਿੰਦਾ ਆ ਜਾ ਆਪਾਂ ਸੂਏ ਤੇ ਨਹਾ ਕੇ ਆਉਣੇ ਆ, ਕਹਿੰਦਾ ਹੋਰ ਮੰਡੀਰ ਵੀ ਆ ਸਾਰੀ ਨਾਲ, ਬਾਏਂ ਭਾ ਕੇ ਲੈ ਗਿਆ ਬਈ। ਤੇ ਰਾਹ 'ਚ ਆਪਣੇ ਨਾਕਾ ਲੱਗਦਾ ਪਿੰਡ ਕੋਲੇ, ਤੇ ਨਾਕੇ ਤੇ ਗੱਡੀਆਂ ਰੋਕੀ ਜਾਂਦੇ, ਸਾਰੀਆਂ ਗੱਡੀਆਂ ਚੈੱਕ ਹੁੰਦੀਆਂ ਸੀ ਬਈ। ਤੇ ਜੋ ਸਾਡੀ ਗੱਡੀ ਚੈੱਕ ਹੋਈ ਬਈ, ਇਹਨੂੰ ਤਾਂ ਪਤਾ ਸੀਗਾ ਕਿ ਮੇਰੇ ਕੋਲ ਕੀ ਚੀਜ਼ ਆ, ਤੇ ਇਹ ਤਾਂ ਬਈ ਉੱਤਰ ਕੇ ਭੱਜ ਪਿਆ ਤੇ ਮੈਂ ਵਿੱਚ ਬੈਠਾ ਸੀ, ਮੈਨੂੰ ਕੀ ਪਤਾ ਸੀ। ਤੇ ਪੁਲਿਸ ਵਾਲੇ ਇਹਦੇ ਕੰਨੀ ਭੱਜ ਪਏ ਤੇ ਮੇਰਾ ਗਲਾਮਾ ਫੜ ਕੇ ਬਈ ਮੈਨੂੰ ਥੱਲੇ ਲਾ ਲਿਆ ਤੇ ਮੈਨੂੰ ਉਹ ਕੁੱਟਣ ਲੱਗ ਗਏ। ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਅੰਕਲ ਜੀ ਕੀ ਗੱਲ ਹੋ ਗਈ ਹਨਾ? ਕਹਿੰਦਾ ਗੱਲ ਤਾਂ ਤੈਨੂੰ ਦੱਸ ਦਿਆਂ, ਕਹਿੰਦਾ ਨਾਲ ਦੇ ਨੂੰ ਲਿਆਉਣ ਦੇ। ਜਦੋਂ ਬਈ ਇਹਨੂੰ ਕੁੱਟ-ਕੁੱਟ ਕੇ ਲਿਆਏ ਤੇ ਇਹਨੇ ਫਿਰ ਆਪ ਹੀ ਡਿੱਗੀ ਚੋਂ ਕੱਢ ਕੇ ਸਮਾਨ ਦਿੱਤਾ ਸਾਰਾ। ਤੇ ਮੈਂ ਤਾਂ
ਕਿਹਾ ਨਹੀਂ ਉਹਨਾਂ ਨੂੰ ਵੀ ਮੈਂ ਤਾਂ ਬੇਕਸੂਰ ਆ, ਮੈਂ ਤਾਂ ਲਿਫਟ ਲਈ ਸੀ ਜਾਂ ਮੈਨੂੰ ਇਹ ਨਾਲ ਵੈਸੇ ਲੈ ਕੇ ਗਿਆ ਸੀਗਾ?
ਉਹ ਬਈ ਯਾਰ ਉਹਨਾਂ ਨੇ ਕੁਝ ਨਹੀਂ ਸੁਣਿਆ, ਉਹ ਕਹਿੰਦੇ ਨਾ ਆਉਂਦਾ, ਕਹਿੰਦਾ ਸਾਰਾ ਕੁਝ ਤੁਸੀਂ ਝੂਠ ਬੋਲਦੇ ਆ ਤੇ ਜਿਹੜਾ ਕੁਝ ਵੀ ਹੈਗਾ ਕਹਿੰਦਾ ਤੂੰ ਉਨਾ ਹੀ ਕਸੂਰਵਾਰ ਆ।
ਤੇ ਇਹਨੇ ਨਹੀਂ ਕਿਹਾ ਵੀ ਇਹ ਤਾਂ ਬੇਕਸੂਰ ਆ ਜੀ, ਇਹਨੂੰ ਨਾ ਛੱਡ ਦਿਓ ਇਹਨੂੰ?
ਇਹਨੇ ਕੁਝ ਨਹੀਂ ਆਖਿਆ ਬਈ ਯਾਰ, ਇਹਨੇ ਚੂਣ ਕੀਤੀ, ਚਪੇੜੇ ਖਾਈ ਗਿਆ ਉੱਥੇ, ਮੈਂ ਖਾਈ ਗਿਆ ਬਈ। ਤੇ ਬਸ ਉਹ ਕਹਿੰਦੇ ਯਾਰ ਤੁਸੀਂ ਦੋਵੇਂ ਰਲੇ ਵੇ ਆ, ਹੁਣ ਕੁਛ ਆਖੀ ਜਾਓ। ਕਹਿੰਦੇ ਹੁਣ ਸਾਨੂੰ ਤੀਜਾ ਬੰਦਾ ਫੜਾ ਦਿਓ ਜਿਹੜਾ ਜਿਹਦਾ ਕੰਮ ਕਰਦੇ ਆ ਤੁਸੀਂ, ਜਿੱਥੋਂ ਲੈ ਕੇ ਆਉਣੇ ਆ।
ਅੱਛਾ, ਕੀ ਕੀ ਗੱਲਬਾਤ ਕੀ ਹੋਈ ਸਾਰੀ?
ਗੱਲਬਾਤ ਇਹ ਹੋਈ ਆ ਬਈ ਯਾਰ ਵੀ ਮੈਂ ਖਾਂਦਾ ਸੀਗਾ, ਠੀਕ ਆ, ਤੇ ਮੈਨੂੰ ਜਦੋਂ ਪਤਾ ਲੱਗਿਆ ਵੀ ਬੰਦ ਹੋਣ ਲੱਗੇ ਆ ਤੇ ਮੈਂ ਲਿਆਇਆ ਇਕੱਠੇ। ਮੈਂ ਕਿਹਾ ਵੀ ਚੱਲ ਯਾਰ ਵੀ ਹੌਲੀ ਹੌਲੀ ਆਪਾਂ ਘਟਾ ਕੇ ਛੱਡ ਦਾਂਗੇ, ਜੇ ਹੁਣ ਇੱਕੇ ਦਮ ਅੱਜ ਮੈਂ ਪੰਜ ਖਾਨਾ ਤੇ ਮੇਰੇ ਨਹੀਂ ਛੱਡੇ ਜਾਣੇ ਨਾ। ਤੇ ਮੈਂ ਕੀ ਕੀਤਾ, ਚੱਲ ਮੈਂ ਲਿਆਇਆ ਚਾਰ ਪੰਜ ਡੱਬੇ। ਜਦੋਂ ਮੈਂ ਚਾਰ ਪੰਜ ਡੱਬੇ ਲਏ ਤੇ ਮੈਂ ਨਾ ਘਰੇ ਕੱਢਣੇ ਭੁੱਲ ਗਿਆ, ਚੇਤਾ ਭੁੱਲ ਗਿਆ ਮੇਰਾ ਵੀ ਚੱਲ ਮੈਂ ਘਰੇ, ਇਹਨੂੰ ਤਾਂ ਮੈਨੂੰ ਤਾਂ ਯਾਦ ਚੇਤੇ ਨਹੀਂ ਸੀਗਾ। ਤੇ ਜਦੋਂ ਕੁਦਰਤੀ ਜੇ ਮੈਨੂੰ ਹੁਣ ਯਾਦ ਚੇਤੇ ਹੁੰਦਾ, ਮੂਹਰੇ ਮੈਂ ਨਾਕਾ ਲੱਗਿਆ ਦੇਖ ਕੇ ਤੇ ਮੈਂ ਪਿੱਛੇ ਮੋੜ ਲੈਂਦਾ ਵੀ ਯਾਰ ਆਪਾਂ ਆਪਣਾ ਆਪਦਾ ਪਿੰਡ ਆ। ਤੇ ਮੈਨੂੰ ਤਾਂ ਯਾਦ ਚੇਤੇ ਨਹੀਂ। ਜਦੋਂ ਤੋਂ ਉੱਥੇ ਜਾ ਕੇ ਜਦੋਂ ਮੈਂ ਨਾਕੇ ਤੇ ਜਾ ਕੇ ਰੁਕਿਆ ਬਈ, ਮੇਰੇ ਤਾਂ ਉਦੋਂ ਮੇਰੇ ਤਾਂ ਦਿਮਾਗ 'ਚ ਵੱਜੀ ਵੀ ਯਾਰ ਆਪਾਂ ਤਾਂ ਚਾਰ ਪੰਜ ਡੱਬੇ ਲਿਆਂਦੇ ਸੀਗੇ ਤੇ ਪਤੰਦਰਾ ਇਹ ਤਾਂ ਇੱਥੇ ਹੀ ਰਹਿ ਗਏ, ਗੱਡੀ 'ਚ ਹੀ ਆ। ਫਿਰ ਮੈਂ ਭੱਜ ਗਿਆ ਉਦੋਂ। ਮੈਂ ਜਦੋਂ ਮੈਨੂੰ ਉਹਨਾਂ ਨੇ ਕੁੱਟਿਆ, ਮੈਂ ਕਿਹਾ ਜ਼ਰੂਰ ਸੀ ਉਹਨੂੰ ਵੀ ਇਹ ਹੈ ਨਹੀਂ, ਇਹ ਬੇਕਸੂਰ ਆ, ਇਹਦਾ ਕੋਈ ਕਸੂਰ ਨਹੀਂ। ਪਰ ਉਹ ਮੈਨੂੰ ਪਤਾ ਕੀ ਕਹਿੰਦੇ? ਕਹਿੰਦੇ ਗੱਲ ਸੁਣ ਲੈ, ਜੇ ਤਾਂ ਦੋਨੇ ਹੋਏ ਤਾਂ ਤੁਹਾਡੇ ਤੇ ਘੱਟ ਪੈ ਜਾਊਗਾ ਔਰ ਵੰਡ ਕੇ ਪੈ ਜਾਊ, ਛੇਤੀ ਆ ਜਾਓਗੇ। ਜੇ ਇਕੱਲੇ ਤੇ ਹੋਇਆ ਫਿਰ ਤੇਰੇ ਤੇ ਬਾਹਲਾ ਪੈ ਜਾਊਗਾ।
ਕੁਛ ਨਹੀਂ ਆਖਿਆ ਬਈ, ਇਹ ਕਹਿਣ ਦੀਆਂ ਗੱਲਾਂ ਸਾਰੀਆਂ ਯਾਰ। ਇਹ ਤਾਂ ਉੱਥੇ ਯਾਰ ਛਿੱਤਰ ਖਾਈ ਗਿਆ, ਇਹਨੂੰ ਮੈਨੂੰ ਐਂ ਕਹੀ ਗਿਆ, ਕਹਿੰਦਾ ਤੂੰ ਯਾਰ ਕਹਿ ਦੀਂ ਕਿ ਬਈ ਨਾਲ ਹੀ ਆ। ਕਹਿੰਦਾ ਐਂ ਆ ਕਿ ਚੱਲ ਯਾਰ ਆਪਾਂ ਮਹੀਨਾ ਹੀ ਲਾਉਣਾ ਅੰਦਰ, ਦੋਵੇਂ ਲਾ ਕੇ ਆ ਜਾਂਗੇ। ਤੇ ਕਹਿੰਦਾ ਯਾਰ ਐਂ ਆ ਕਿ ਹੁਣ ਕਹਿੰਦਾ ਨਹੀਂ ਤੇਰੇ ਤੇ ਇਕੱਲੇ ਤੇ ਪਾਉਣਗੇ ਪਰਚਾ। ਮੈਨੂੰ ਬਈ ਐਂ ਸੀਗਾ ਯਾਰ ਕਿ ਭੈਣ ਚੋ ਕੁੱਟੀ ਜਾਂਦੇ ਆ, ਪਰਚਾ ਮੇਰੇ ਤੇ ਇਕੱਲੇ ਤੇ ਪਾਤਾ, ਮੈਂ ਇਕੱਲਾ ਬੈਠਾ ਰਹੂੰ ਅੰਦਰ।
ਨਹੀਂ, ਤੈਨੂੰ ਪਤਾ ਸੀਗਾ ਵੀ ਇਹ ਬੰਦਾ ਨਸ਼ੇ ਕਰਦਾ ਜਾਂ ਨਸ਼ੇ ਵੇਚਦਾ ਜਾਂ ਕੁਛ ਨਾ ਕੁਛ ਨਸ਼ੀਲੀਆਂ ਦਵਾਈਆਂ ਇਹਦੀ ਗੱਡੀ ਦੇ ਵਿੱਚ ਹੁੰਦੀਆਂ, ਫਿਰ ਇਹਦੇ ਨਾਲ ਕਿਉਂ ਬੈਠਾ ਸੀ ਤੂੰ?
ਯਾਰ ਮੈਂ ਤਾਂ ਬਈ ਸੂਏ ਦੇ ਲਾਲਚ ਲੈ ਗਿਆ ਯਾਰ, ਕਹਿੰਦਾ ਨਹਾ ਕੇ ਆਉਣਾ, ਉਹ ਗਰਮੀ ਬਾਹਲੀ ਸੀ, ਚੱਲ ਪਏ ਯਾਰ। ਤੇ ਮੈਨੂੰ ਤਾਂ ਐਂ ਸੀ ਚੱਲ ਕਹਿ ਕੇ ਲੈ ਗਿਆ ਕਿ ਨਾਲ ਬੰਦੇ ਹੋਰ ਆ, ਚੱਲ ਮੈਂ ਤਾਂ ਉਹਨਾਂ ਦੇ ਭਰੋਸੇ ਜਾ ਵੜਿਆ ਬਾਈ।
ਮੇਰੇ ਨਾਲ ਹੀ ਹੁੰਦਾ ਸੀ ਇਹ, ਮੈਂ ਤਾਂ ਉਹ ਚੀਜ਼ ਕੱਢਣੀ ਭੁੱਲ ਗਿਆ। ਅੱਗੇ ਕਿਹੜਾ ਮੈਂ ਨਾਲ ਪੱਕੀ ਰੱਖਦਾ, ਉਹ ਤਾਂ ਮੈਂ ਕੱਢਣੇ ਭੁੱਲ ਗਿਆ ਘਰੇ।
ਕਿਉਂ ਖਾਣਾ, ਕਿਉਂ ਖਾਣਾ ਸਿਗਨੇਚਰ ਕਾਹਤੋਂ ਖਾਣਾ?
ਖਾਂਦੇ ਨਹੀਂ ਗਾ, ਛੱਡੀ ਬੈਠਾ ਹੁਣ ਤਾਂ ਸਭ ਕੁਝ।
ਕਾਹਤੋਂ ਖਾਂਦਾ, ਕਾਹਤੋਂ ਸੀ ਫਿਰ?
ਉਦੋਂ ਬਸ ਬਾਈ ਯਾਰ ਆਹ ਪਹਿਲਾਂ ਤਾਂ
ਹੁਣ ਤਾਂ ਤੈਨੂੰ ਛੁਡਾਤੇ ਨਾ, ਹੁਣ ਤਾਂ ਛੁਡਾਤੇ, ਹੁਣ ਤਾਂ ਤੈਨੂੰ ਛੁਡਾਤੇ, ਪਹਿਲਾਂ ਖਾਂਦਾ ਸੀ, ਹੁਣ ਛੱਡਿਆ ਨਾ ਤੂੰ।
ਸੰਤ ਲੈ ਫਿਰ ਆਪਦਾ ਹੀ ਲੱਗਿਆ ਪਿਆ। ਪਹਿਲਾਂ ਜਦੋਂ 16 ਨਹੀਂ, 16।
ਹੁਣ ਵੀ ਖਾਦੇ ਲੱਗਦੇ ਤੈਨੂੰ? ਜਿਹੜੇ ਹਿਸਾਬ ਨਾਲ ਬੋਲਦਾ ਤੇਰੇ ਖਾਦੇ ਲੱਗਦੇ।
ਮੇਰੀ ਤਾਂ ਸੁਣ ਲੈ ਗੱਲ।
ਇਹ ਮੁਲਾਜ਼ਮਾਂ ਨੇ ਖਵਾਇਆ ਬਈ, ਮੁਲਾਜ਼ਮਾਂ ਨੇ ਖਵਾਇਆ।
17 ਕੁ ਸਾਲਾਂ ਦੀ, 18 ਸਾਲਾਂ ਦੀ ਉਮਰ ਸੀ ਨਾ, ਉਦੋਂ ਕੁਛ ਨਹੀਂ ਸੀ ਚੰਗਾ, ਨਾ ਚੰਗੇ ਦਾ ਨਾ ਮਾੜੇ ਦਾ। ਉਦੋਂ ਅਸੀਂ ਲੱਗੇ ਆ ਫੁਕਰਪਣੇ 'ਚ, ਠੀਕ ਆ। ਉਹ ਤੂੰ ਫਲਾਨਾ ਦੋ ਖਾ, ਮੈਂ ਤਿੰਨ ਖਾਨਾ, ਤੂੰ ਇੱਕ ਖਾ, ਮੈਂ ਦੋ ਖਾਨਾ। ਜਦੋਂ ਮੰਨ ਕੇ ਚੱਲ 22 23 ਸਾਲ ਦੀ ਉਮਰ ਚ ਆ ਗਏ, ਛੱਡਣ ਦਾ ਟਾਈਮ ਆ ਗਿਆ ਵੀ ਛੱਡ ਗਏ ਯਾਰ, ਉਦੋਂ ਬਾਈ ਛੱਡੇ ਨਹੀਂ ਗਏ। ਲੱਤਾਂ ਬਾਹਾਂ ਦੁਖਣ, ਘਰ ਦੇ ਗਾਲਾਂ ਕੱਢਣ ਵੀ ਕੰਮ ਕਰੋ, ਠੀਕ ਆ। ਜਦੋਂ ਹੁਣ ਛੱਡੇ ਹੁੰਦੇ ਕੰਮ ਕਿੱਥੋਂ ਹੋਊਗਾ? ਮੈਂ ਫੇਰ ਖਾਣ ਲੱਗ ਜਾਂਦਾ ਸੀ। 25 26 ਸਾਲ 'ਚ ਜਾ ਕੇ ਇਹ ਕੰਮ ਹੋ ਗਿਆ। ਹੁਣ ਮਹੀਨਾ 2 ਮਹੀਨੇ ਅੰਦਰ ਲਾਇਆ, ਹੁਣ ਮੈਨੂੰ ਕੋਈ ਤਕਲੀਫ ਨਹੀਂ। ਕੇਰਾਂ ਜ਼ਰੂਰ ਇਹਨੂੰ ਪੁੱਛ, ਮੈਂ ਜਾ ਕੇ ਲੱਤਾਂ ਲੁੱਤਾਂ ਘਟਾਉਂਦਾ ਰਿਹਾ ਤੂੰ।
ਕਿੰਨੀ ਹੋ ਗਈ?
ਪੰਜ।
ਮੈਂ ਜਾ ਕੇ ਤੋਂ ਮੈਂ ਲੱਤਾਂ ਲੁੱਤਾਂ ਕਟਵਾਉਂਦਾ ਰਿਹਾ। ਇਹਨੇ ਮੇਰੇ ਕੋਲ ਬਹੁਤ ਲੱਤ, ਮੈਂ ਤੁਹਾਨੂੰ ਕਹਾਂ 5-6 ਦਿਨ ਲੱਤਾਂ ਘੁੱਟੀਆਂ। ਮੈਂ ਮੁੜ ਕੇ ਹੌਲੀ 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 ਆ ਮੇਰਾ ਸਰੀਰ ਸਟਰੋਂਗ ਹੁੰਦਾ ਦਾ। ਹੁਣ ਮੈਨੂੰ ਵੀ 2 ਮਹੀਨੇ ਮੌਲ ਲਾਇਆ, ਮੈਨੂੰ 15 ਦਿਨ ਇੱਥੇ ਆਏ ਨੂੰ ਹੋ ਗਏ, 25 ਦਿਨ ਹੋ ਗਏ, ਮੈਂ ਮੂੰਹ ਤੇ ਨਹੀਂ ਧਰੇ, ਮੈਂ ਹੁਣ ਧਰਨੇ ਵੀ ਨਹੀਂ।
ਇਕੱਠਿਆਂ ਨੂੰ ਜੇਲ੍ਹ ਦੇ ਵਿੱਚ ਲੈ ਕੇ ਗਏ ਆ?
ਹਾਂ, ਇਕੱਠਿਆਂ ਨੂੰ।
ਤੇ ਕਿੰਨੇ ਟਾਈਮ ਦਾ ਸਿਸਟਮ ਬਣਿਆ? ਇੱਕ ਰਿਮਾਂਡ ਲਈ ਸੀ ਤੁਹਾਡੀ?
ਰਿਮਾਂਡ ਲਈ ਸੀ ਬਈ ਅਸੀਂ, ਪਰ ਰਿਮਾਂਡ ਸਾਡੀ 2 ਦਿਨਾਂ ਦੀ ਸੀ, ਪਰ ਅਸੀਂ ਮੰਨ ਗਏ ਸੀ, ਪਹਿਲੇ ਦਿਨ ਹੀ ਮੰਨ ਗਏ ਸੀ। ਤੇ ਸਾਨੂੰ ਧੱਕੇ ਨਾਲ ਮਨਾਇਆ, ਚੋਰੀ ਦੇ ਪਰਚੇ ਪੁਰਚੇ ਪਾਉਂਦੇ ਸੀ। ਮੈਂ ਕਿਹਾ ਜਿਹੜਾ ਕੋਈ ਕੀਤਾ ਮੰਨਦੇ ਆ, ਪਰ ਚੋਰੀ ਚੋਰੀ ਵਾਲਾ ਕੰਮ ਨਹੀਂ ਕੀਤਾ ਜੀ।
ਕਿੰਨਾ ਟਾਈਮ ਦੀ ਹੁਣ ਜੇਲ੍ਹ, ਕਿੰਨੇ ਟਾਈਮ ਦੀ ਹੋਈ?
ਅਸੀਂ 2 ਮਹੀਨੇ ਲਾਏ।
ਲਾਏ ਹੁਣ?
ਲਾਏ ਬਈ।
ਹੁਣ ਤਰੀਕਾਂ ਤੇ ਹੋ?
ਤਰੀਕਾਂ ਤੇ ਜਾਂਦੇ ਆ ਬਈ ਹੁਣ।
ਤੇ ਕਿਤੇ ਨਾ ਕਿਤੇ ਇਦਾਂ ਲੱਗਦਾ ਵੀ ਤੂੰ ਗਲਤੀ ਕਰ ਲਈ ਇਹ ਬੰਦੇ ਨਾਲ ਬਹਿ ਕੇ?
ਯਾਰ ਬਈ ਗਲਤੀ ਕੀਤੀ ਹੈ ਯਾਰ, ਪਛਤਾਈ ਜਾਂਦੇ ਆ। ਮੇਰਾ ਤਾਂ ਕੋਈ ਕਸੂਰ ਨਹੀਂ। 2 ਮਹੀਨੇ ਨਾਲੇ ਆਪਦਾ ਕੰਮ ਛੱਡਿਆ, ਨਾਲੇ ਬੇਇੱਜ਼ਤੀ ਕਰਾਈ ਸਾਰੇ ਪਾਸਿਓਂ।
ਬਿਨਾਂ ਵਜ੍ਹਾ ਤੋਂ ਬੇਇੱਜ਼ਤੀ ਕਰਵਾਈ ਇਸ ਮੁੰਡੇ ਨੇ। ਕਹਿੰਦੇ ਹੁੰਦੇ ਆ ਵੀ ਜਦੋਂ ਵਕਤ ਆਉਂਦਾ ਨਾ, ਵਕਤ ਕਿਸਮਤ ਆਉਂਦੀ ਹੈ, ਕਿਸਮਤ ਕਦੇ ਨਾ ਕਦੇ ਇਹੋ ਜਿਹਾ ਰੂਪ ਧਾਰਨ ਕਰ ਦਿੰਦੀ ਆ, ਹਾਲਾਤ ਇਹੋ ਜਿਹੇ ਬਣ ਜਾਂਦੇ ਆ ਵੀ ਬੇਕਸੂਰ ਨੂੰ ਵੀ ਫਸਣਾ ਪੈ ਜਾਂਦਾ। ਅੱਜ ਇਸ ਮੁੰਡੇ ਦੀ ਗਲਤੀ ਨਾਲ ਇਸ ਮੁੰਡੇ ਨੂੰ ਵੀ 2 ਮਹੀਨੇ ਜੇਲ੍ਹ ਦੇ ਵਿੱਚ ਲਾਉਣੇ ਪਏ। ਬਾਅਦ ਦੇ ਵਿੱਚ ਤੁਸੀਂ ਇਹ ਵੇਖੋ, ਤਰੀਕਾਂ ਤੇ ਹਜੇ ਹੈਗਾ, ਕੀ ਪਤਾ ਅੱਗੇ ਜਾ ਕੇ ਤਰੀਕਾਂ ਦਾ ਕੁਛ ਨਾ ਕੁਛ ਚੱਕਰ ਬਣ ਜੇ ਤਾਂ ਜੇਲ੍ਹ ਫੇਰ ਹੋ ਸਕਦੀ ਆ, ਪੈਸੇ ਵੀ ਲੱਗਦੇ ਹੋਣਗੇ। ਘਰੋਂ ਕਿਵੇਂ ਆ, ਘਰ ਦੇ ਹਾਲਾਤ ਕਿੱਦਾਂ ਦੇ ਆ?
ਬਈ ਮੈਂ ਤਾਂ ਠੀਕ ਠਾਕ ਘਰੋਂ ਹੀ ਆ, ਇਹ ਹਜੇ ਠੀਕ ਆ ਬਈ, ਵਧੀਆ ਇਹ।
ਕਿਤੇ ਨਾ ਐਂ ਲੱਗੇ ਵੀ ਪੈਸੇ ਕਿਹਨੇ ਲਾਏ ਫਿਰ, ਇਹਨੇ ਲਾਏ ਕਿ ਤੂੰ ਲਾਏ ਆ?
ਨਹੀਂ, ਪੈਸੇ ਮੈਂ ਲਾਏ।
ਇਹਦੇ ਵੀ ਪੈਸੇ ਤੂੰ ਲਾਏ?
ਹਾਂ।
ਇਹਨੇ ਲਾਏ ਆ?
ਇਹ ਨਹੀਂ ਲਾਇਆ ਬਈ ਸਾਰਾ ਕੁਛ।
ਮੈਂ ਲਾਇਆ ਮੈਂ।
ਕਿੰਨੇ ਰੁਪਏ ਲੱਗੇ?
ਸਾਡਾ ਲੱਗ ਗਿਆ 50,000 ਰੁਪਇਆ।
ਤੇ ਸਿਗਨੇਚਰ ਕਿੰਨੇ ਦੇ ਸੀ?
ਸਨੇਚਰ ਸੀਗੇ ਉਹ 6-7 ਡੱਬੇ ਸੀ ਯਾਰ, ਸੀਗੇ ਘੱਟੋ ਘੱਟ 15 16,000।
15-16,000 ਉਹ ਹੋ ਗਿਆ ਤੇ 50,000 ਉਹ ਹੋ ਗਿਆ ਤੇ 65,000 ਚ ਵੜ ਗਿਆ ਤੂੰ ਤਾਂ।
ਹਾਂ।
ਤੇ ਹਜੇ ਵਕੀਲਾਂ ਨੂੰ ਦੇਈ ਜਾਂਦਾ।
ਚਲ ਕੋਈ ਨਹੀਂ, ਚੱਲੀ ਜਾਂਦਾ ਫਿਰ। ਹੁਣ ਮੈਨੂੰ ਐ ਆ ਵੀ ਭਲਾ ਮੇਰਾ 65,000 ਲੱਗ ਗਿਆ, ਪਰ ਮੇਰੇ ਮਗਰੋਂ ਬੁਲਾ ਲੈ ਗਈ।
ਬਲਾ ਤਾਂ ਹਜੇ ਤੇਰੇ ਪਿੱਛੇ ਤਰੀਕਾਂ ਪਈ ਜਾਂਦੀਆਂ।
ਕੋਈ ਨਹੀਂ, ਪੈ ਜਾਣੇ, ਕੋਈ ਨਹੀਂ, 2 ਮਹੀਨੇ 4 ਹੋਰ ਲੱਗ ਜਾਣਗੇ, ਪਰ ਇੰਨਾ ਨਹੀਂ ਹੈਗਾ। ਪਰ ਜਿਹੜਾ ਮੈਨੂੰ ਆਹ ਕੋੜ ਖਾਈ ਜਾਂਦਾ ਸੀਗਾ।
ਨਹੀਂ, ਮਤਲਬ ਜਿਹੜੇ ਹਿਸਾਬ ਨਾਲ ਤੂੰ ਬੋਲ ਰਿਹਾ, ਮਤਲਬ ਤੂੰ ਪਹਿਲਾਂ ਵੀ ਜੇਲ੍ਹਾਂ ਕੱਟ ਕੇ ਆਇਆ?
ਨਾ।
ਪਹਿਲੀ ਵਾਰੀ ਹੋਇਆ ਇਦਾਂ?
ਪਹਿਲੀ ਵਾਰ।
ਪਰ ਪਹਿਲੀ ਵਾਰ ਬਈ ਸਾਡਾ ਡਰ ਚੱਕਿਆ ਗਿਆ ਹੁਣ 2 ਮਹੀਨੇ ਲਾ ਕੇ।
ਡਰ ਕਿਵੇਂ ਚੱਕਿਆ ਗਿਆ?
ਡਰ ਹੁਣ ਸਾਨੂੰ ਆਏ ਨਹੀਂ ਅੰਦਰ ਆ ਕੇ ਬਸ ਹੁਣ ਤਾਂ ਵਕੀਲ ਬਣ ਕੇ ਅੰਦਰੋਂ ਫੋਨ ਮਾਰੀਦਾ ਕਿ ਹਾਂ ਵੀ ਵਕੀਲ ਸਾਹਿਬ ਜ਼ਮਾਨਤ ਕਰਾਉਣੇ ਆ ਕਿ ਕਿਵੇਂ ਕਰਾਉਣੀ ਆ, ਕਿ ਵੈਲੀ ਬਣ ਗਏ ਹੁਣ ਬਈ।
ਵੈਲੀ ਬਣ ਗਏ।
ਵੈਲੀ ਬਣ।
ਅੰਦਰੋਂ ਸਪੋਰਟ ਆ ਕੋਈ?
ਫੁੱਲ ਸਪੋਰਟ ਆ ਬਈ।
ਫੁੱਲ ਸਪੋਰਟ ਤੁਸੀਂ ਦੇਖ ਸਕਦੇ ਹੋ ਇਹ ਹਾਲਾਤ ਜਦੋਂ ਕਹਿੰਦੇ ਹੁੰਦੇ ਵੀ ਇੱਕ ਨੌਜਵਾਨ ਜਿਹੜੇ ਮੁੰਡੇ ਹੁੰਦੇ ਆ ਜਦੋਂ ਜੇਲ੍ਹਾਂ ਦੇ ਵਿੱਚ ਚੱਲ ਜਾਂਦੇ ਆ ਤੇ ਉਦੋਂ ਉੱਥੇ ਕਦੇ ਨਾ ਕਦੇ ਇਹੋ ਜਿਹੇ ਹਾਲਾਤਾਂ ਦੇ ਵਿੱਚ ਰਹਿ ਜਾਂਦੇ ਆ ਇਹੋ ਜਿਹੇ ਲੋਕ ਉੱਥੇ।
ਸਾਰੀ।
ਹੁਣ ਘਰ ਦੇ ਕੀ ਕਹਿੰਦੇ ਆ ਬਈ?
ਘਰ ਦੇ ਬਈ ਹਜ਼ਾਰ ਲਾਉਂਦੇ ਯਾਰ, ਘਰ ਦੇ ਘੱਟ ਪਿੰਡ ਵਾਲੇ ਬਾਹਲਾ ਲਾਉਂਦੇ ਆ। ਕਿ ਪਿੰਡ ਵਾਲੇ ਕਹਿੰਦੇ ਜਿਹੜਾ ਇਹਨਾਂ ਨੇ ਘਰ-ਬਾਰ ਪਾਇਆ, ਜ਼ਮੀਨ ਜਮੂਨ ਬਣਾਈ ਆ, ਕਿ ਸਾਰਾ ਚਿੱਟਾ ਚੁੱਟਾ ਵੇਚ ਕੇ ਬਣਾਈ ਆ, ਇਹੋ ਜਿਹੇ ਨਸ਼ੇ ਪੱਤੇ ਵੇਚ ਕੇ।
ਤਾਂ ਹੀ ਕਰਕੇ ਮੁੰਡੇ ਗੱਡੀਆਂ ਦੇ ਵਿੱਚ ਰਹਿੰਦੇ ਆ।
ਹਾਂ, ਗੱਡੀਆਂ ਵਿੱਚ ਰਹਿੰਦੇ ਆ ਬਈ ਕਹਿੰਦੇ, ਪਰ ਅਸੀਂ ਤਾਂ ਸਾਰੇ ਟੱਬਰ ਦੀ ਭੈਣ ਹੀ ਚੋਤੀ ਯਾਰ ਬਈ।
ਮਤਲਬ ਕਹਿ ਦਈਏ ਵੀ ਹਾਲਾਤ ਇਦਾਂ ਦੇ ਘਰ ਦੇ ਬਣਾਤੇ ਵੀ ਲੋਕ ਵੀ ਤਾਨੇ ਮਾਰਦੇ ਆ ਵੀ ਜਿੰਨੀ ਤੁਸੀਂ ਮਾਂ ਪਿਓ ਨੇ ਕਮਾਈ ਕੀਤੀ ਆ ਉਹ ਸਾਰੀ ਇੱਕ ਉਹ ਮਤਲਬ ਤੂੰ ਮਹੀਨਾ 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 2 ਮਹੀਨੇ ਲਾ ਕੇ ਆਇਆ ਅੰਦਰ?
ਮੈਂ 2 ਮਹੀਨੇ ਲਾਇਆ ਬਈ।
ਉਹ ਸਾਰੀ ਮਿਹਨਤ ਜਿਹੜੀ ਤੇਰੇ ਪਿਓ ਦੀ ਸੀਗੀ 14-15 ਸਾਲ ਦੀ, ਉਹ ਸਾਰੀ ਖੂਹ ਚ ਪੈ ਗਈ।
ਹਾਂ, ਬਸ ਲੋਕ ਕਹਿੰਦੇ ਚਿੱਟਾ ਵੇਚਦੇ ਆ ਯਾਰ,
ਵੀ ਤਾਂ ਕਰਕੇ ਇਹੋ ਜਿਹੇ ਘਰ-ਬਾਰ ਪਾਏ ਹੈ।
ਹਾਂ, ਕਿ ਉਹਨਾਂ ਨੇ ਪਿੱਛਾ ਤਾਂ ਵੇਖਿਆ ਨਹੀਂ ਯਾਰ ਕਿ ਬੰਦੇ ਕੀ ਕੁਛ ਕਰਦੇ ਰਹੇ ਹਨਾ, ਕੀ ਕੰਮ ਕਰਦੇ ਰਹੇ ਆ। ਪਰ ਯਾਰ ਆਪਾਂ ਤਾਂ ਇਹ ਕੁਛ ਕੀਤਾ ਵੀ ਨਹੀਂ ਸੀ, ਪਰ ਇਹ ਮਰਿਆ ਯਾਰ ਬਈ ਯਾਰ ਤੈਨੂੰ ਕੀ ਦੱਸਾਂ।
ਕੀ ਕਹਿਣਾ ਚਾਹਣਾ ਜਿਹੜੇ ਮੁੰਡੇ ਆਪਣੇ ਯਾਰਾਂ ਬੇਲੀਆਂ ਦੇ ਨਾਲ ਬਿਨਾਂ ਮੂੰਹ ਚੱਕ ਕੇ ਤੁਰ ਪੈਂਦੇ ਆ ਵੀ ਚੱਲ ਯਾਰ ਚੱਲੀ ਆਇਆ, ਚੱਲ ਵੜਦੇ ਆ ਕੋਈ ਨਾ, ਤੇ ਉਹ ਵੇਂਹਦੇ ਨਹੀਂ ਵੀ ਹਨਾ ਵੀ ਗੱਡੀ ਦੇ ਵਿੱਚ ਕੀ ਆ ਜਾਂ ਕੀ ਕੰਮ ਕਰਦਾ ਇਹ। ਆਪਾਂ ਕਹਿ ਦਿੰਦੇ ਚੱਲ ਸ਼ੋਰ ਮੰਤ ਦੇ ਵਿੱਚ ਚੱਲ ਤੁਰ ਪੈਂਦੇ ਆ, ਨੌਜਵਾਨੀ 'ਚ ਤੁਰ ਪੈਂਦੇ ਆ ਵੀ ਚੱਲ ਕੋਈ ਨਾ ਆਪਾਂ ਨੂੰ ਕਿਹੜਾ ਡੱਕਣ ਵਾਲਾ ਹੈਗਾ।
ਅੱਗੇ ਇਹੋ ਜਿਹੇ ਹਾਲਾਤ ਬਣ ਜਾਂਦੇ ਆ ਵੀ ਬਾਅਦ ਦੇ ਵਿੱਚ ਜੇਲ੍ਹਾਂ ਵੀ ਕੱਟਣੀਆਂ ਪੈਂਦੀਆਂ, ਤੇ ਫਿਰ ਕੀ ਕਹਿਣਾ ਚਾਹੁੰਦੇ ਹੋ, ਉਹ ਇਦਾਂ ਦਾ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ?
ਇਹ ਬਈ ਯਾਰ ਅੱਜ ਕੱਲ੍ਹ ਮੰਡੀਰ ਕਹਿ ਦਿੰਦੇ ਆ ਭਰਾ ਇਹ ਸਾਡੇ ਆਏ ਆ ਫਲਾਣਾ ਢੌਂਕਾ, ਡੱਕਾ ਨਹੀਂ, ਕੋਈ ਨਹੀਂ ਨਾਲ ਖੜਦਾ ਮੈਂ ਮਾਂ ਪਿਓ ਤੋਂ ਬਿਨਾਂ, ਠੀਕ ਆ। ਤੇ ਦੂਜੀ ਗੱਲ ਰਹੀ ਮੰਡੀਰ ਨਾਲ ਬਈ ਖਹਿੜਾ ਛੱਡ ਦੋ ਕਿ ਆਪਦਾ ਕਮਾਓ ਖਾਓ, ਠੀਕ ਆ, ਕਿਸੇ ਤੋਂ ਕੁਛ ਨਾ ਮੰਗੋ, ਆਪਦਾ ਕਰੋ, ਆਪਦਾ 500 ਕਮਾਓ, ਉਹਦਾ 1000 ਕਮਾਓ, ਆਪਦਾ ਘਰੇ ਆਓ ਸਿੱਧਾ, ਤੇ ਨਸ਼ਾ ਪੱਤਾ ਕਰਨ ਦੀ ਲੋੜ ਨਹੀਂ। ਹਾਂ ਵੀ ਜਿਹੜੇ ਤੇ ਵਾਧੂ ਕੀੜਾ ਹੈਗਾ ਹਨਾ ਕਿ ਘਰਦਿਆਂ ਦਾ ਖਹਿੜਾ ਛੱਡ ਦੇ ਭਰਾ, ਫੁੱਦੂ ਕੰਮਾਂ ਦੀ ਹੋ ਜੇ।
ਤੂੰ ਕੀ ਕਹਿਣਾ ਚਾਹੁੰਦਾ ਬਈ?
ਮੈਂ ਤਾਂ ਕਹਿਣਾ ਚਾਹੁੰਦਾ ਬਈ ਯਾਰ ਜਿਹੜੀ ਆਪਣੇ ਮੂੜ ਮੱਤ ਹੁੰਦੀ ਹੈ ਨਾ, ਉਦੋਂ ਆਪਣਾ ਜਿਹੜਾ ਕੰਮ ਆ ਆਪਾਂ ਘੁੱਗਾ ਚਿੱਤ ਹੋ ਜਾਂਦਾ। ਉਹ ਜੇ ਤਾਂ ਮੰਨ ਕੇ ਚੱਲ ਥੋੜ੍ਹਾ ਜਿਹਾ ਮੰਨ ਲਾ ਜਦੋਂ ਪਤਾ ਸਮਝ ਆਉਂਦੀ ਆ, ਬੰਦਾ ਛੱਡਣਾ ਚਾਹੁੰਦਾ, ਆਪਦੇ ਘਰੇ ਵੀ ਦੱਸ ਕੇ ਛੱਡ ਸਕਦਾ ਵੀ ਘਰਦਿਆਂ ਨੂੰ ਕਹੇ ਵੀ ਮੈਨੂੰ ਬਾਹਲਾ ਜ਼ੋਰ ਨਾ ਪਾਓ, ਕੰਮ ਨੂੰ ਨਾ ਕਹੋ ਵੀ ਮੈਨੂੰ ਮੈਂ ਆਹ ਕੰਮ 'ਚ ਵੜ ਗਿਆ, ਮੈਂ ਛੱਡਣਾ ਹੀ ਚਾਹੁੰਦਾ। ਮੈਂ ਹੁਣ ਉਹ ਚੀਜ਼ 'ਤੇ ਝੇਪ ਝੇਪ 'ਚ ਰਹਿ ਗਿਆ। ਜਦੋਂ ਮੈਨੂੰ ਘਰ ਦੇ ਕੰਮ ਨੂੰ ਕਹਿੰਦੇ ਸੀ ਮੈਂ ਉਹ ਖਾ ਲੈਂਦਾ ਸੀਗਾ, ਮੈਂ ਲੱਗਿਆ ਰਹਿੰਦਾ ਸੀਗਾ, ਘਰਦਿਆਂ ਨੂੰ ਐਂ ਦੇ ਕੰਮ ਬਹੁਤ ਕਰਦਾ ਮੁੰਡਾ, ਪਰ ਮੈਨੂੰ ਆਪਦੇ ਅੰਦਰੋਂ ਅੰਦਰ ਹੀ ਹੁੰਦਾ ਸੀ ਨਾ ਵੀ ਮੈਂ ਕਿਹੜੀ ਚੀਜ਼ 'ਚ ਫਸ ਗਿਆ, ਵੀ ਹਰ ਰੋਜ਼ ਮੈਨੂੰ ਹੁੰਦਾ ਸੀ। ਹੁਣ ਖਬਰ ਆ ਗਈ ਸੀ ਵੀ ਇਹ ਜੇ ਬੰਦ ਹੋਣੇ ਆ ਤੇ ਸਖਤਾਈ ਹੋ ਗਈ, ਫਲਾਨਾ ਹੋ ਗਿਆ, ਮੈਨੂੰ ਐ ਸੀ ਮੈਂ ਚੱਲ ਲਿਆ ਕੇ ਰੱਖ ਲਾਂ। ਹੌਲੀ ਹੌਲੀ ਮੈਂ ਜਿਵੇਂ ਅੱਜ ਪੰਜ ਖਾਨਾ ਚਾਰ ਖਾਣ ਲੱਗ ਜੂ, ਚਾਰ ਤੋਂ ਤਿੰਨ, ਜਦੋਂ ਨੂੰ ਮੁੱਕਣੇ ਆ ਉਦੋਂ ਨੂੰ ਮੈਂ ਛੱਡ ਜੂੰਗਾ।
ਲੱਗਦਾ ਵੀ ਇਹਦੀ ਜ਼ਿੰਦਗੀ ਤੂੰ ਖਰਾਬ ਕਰਤੀ।
ਬਈ ਹੋ ਤਾਂ ਯਾਰ ਮੈਥੋਂ ਵੀ ਗਲਤੀ ਹੋਈ ਆ, ਮੈਂ ਕਦੋਂ ਕਹਿਣਾ ਵੀ ਨਹੀਂ ਹੋਈ, ਪਰ ਮੈਂ ਇੱਕ ਚੀਜ਼ ਕਹਿਣਾ ਵੀ ਇੱਕ ਇਹਨੇ ਮੇਰਾ ਸਾਥ ਦਿੱਤਾ, ਚੱਲ ਮੇਰੇ ਨਾਲ ਗਿਆ, ਪਰ ਮੈਂ ਇਹਦਾ ਵੀ ਸਾਥ ਦਿੱਤਾ ਫੁੱਲ, ਇਹਦੇ 1 ਰੁਪਈਆ ਨਹੀਂ ਲੱਗਣ ਦਿੱਤਾ। ਪਰ ਇਹ ਤੇ ਜਿਹੜੇ ਮੈਂ ਕਹਿੰਦਾ ਜਿਹੜਾ ਕਲੰਕ ਲੱਗਾ, ਹੁਣ ਜੇ ਮੈਨੂੰ ਕੋਈ ਪੁੱਛਦਾ ਵੀ ਆ, ਮੈਂ ਇੱਕ ਗੱਲ ਹੀ ਕਹਿਣਾ ਨਾ ਵੀ ਉਹ ਤਾਂ ਨਾ ਖਾਂਦਾ ਨਾ ਵੇਚਦਾ, ਮੇਰੀ ਗਲਤੀ ਸੀਗੀ, ਮੇਰੇ ਕਾਰਨ ਹੀ ਇਹ ਕੰਮ ਹੋਇਆ।
ਇੱਕ ਬੇਗੁਨਾਹੀ ਦਾ ਉਹ ਵੀ ਹੁੰਦਾ ਹਨਾ ਵੀ ਆਪਾਂ ਕਿਸੇ ਡੀਸੀ ਸਾਹਿਬ ਨੂੰ ਜਾਂ ਆਪਾਂ ਚਿੱਠੀ ਪੱਤਰ ਭੇਜਦੇ ਹੁੰਦੇ ਆ ਵੀ ਮੈਂ ਇਹ ਚੀਜ਼ ਵਿੱਚ ਨਹੀਂ ਹੈਗਾ, ਵੀ ਇਹਨੂੰ ਜੇ ਕਿਤੇ ਉਹ ਚੀਜ਼ ਚੋਂ ਬਾਹਰ ਕੱਢਣਾ ਜਾਵੇ, ਪਰਚੇ ਚੋਂ ਬਾਹਰ ਕੱਢਿਆ ਜਾਵੇ।
ਹੁਣ ਅਸੀਂ ਉੱਥੇ ਜਦੋਂ ਜ਼ਮਾਨਤ ਹੋਈ ਅਸੀਂ ਸਾਰਾ ਕੁਝ ਹੀ ਵਿੱਚ ਲਿਖਾਇਆ ਵਾ ਵੀ ਇਹ ਬੇਕਸੂਰ ਸੀਗਾ, ਇਹ ਤਾਂ ਮੇਰੇ ਨਾਲ ਨਹਾਉਣ ਚੱਲਿਆ ਸੀ, ਠੀਕ ਆ, ਵੀ ਸਾਰਾ ਕੁਝ A to Z ਹੋ ਸਕਦਾ ਵੀ ਹਾਂ, ਰਿਕਵਰੀ ਹੁੰਦੀ ਆ, ਉਹ ਹੋ ਸਕਦਾ ਵੀ ਇਹਦੇ ਇੱਕ ਅੱਧੀ ਵੀ ਉਹ ਚ ਤਰੀਕ ਚ ਇਹਨੂੰ ਕੱਢ ਦੇਣ ਪਰਚੇ ਦੇ ਪਾਸੇ, ਪਰ ਹੋ ਸਕਦਾ ਮੇਰਾ ਵੀ ਨਿਬੜ ਜੇ।
ਰਿਕਵਰੀ ਕਹਿੰਦੇ ਆ, ਕੀ ਕਹਿੰਦੇ ਉਹਨੂੰ? ਚਲੋ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਦੋਸਤੋ, ਇਹ ਪੰਜਾਬ ਦੇ ਹਾਲਾਤ ਆ ਜਦੋਂ ਆਪਾਂ ਸ਼ੋਰ ਮੱਤ ਦੇ ਵਿੱਚ ਨੌਜਵਾਨੀ ਪੀੜ੍ਹੀ ਇੱਕ ਦੂਜੇ ਦੇ ਨਾਲ ਆਪਣੇ ਕਹਿੰਦੇ ਵੀ ਇਹ ਮੇਰਾ ਯਾਰ ਆ, ਇਹ ਮੇਰਾ ਪੱਕਾ ਯਾਰ ਆ, ਇਹ ਮੇਰਾ ਜਿਗਰੀ ਯਾਰ ਆ, ਇਹਦੇ ਨਾਲ ਮੈਂ ਜਾ ਕੇ ਕੋਈ ਨਹੀਂ ਡੱਕਣ ਵਾਲਾ ਸਾਨੂੰ, ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ। ਬਾਅਦ ਦੇ ਵਿੱਚ ਜਦੋਂ ਰਾਹ ਦੇ ਵਿੱਚ ਨਾਕੇ ਲੱਗਦੇ ਆ ਜਾਂ ਕੋਈ ਡੱਕਣ ਵਾਲਾ ਹੁੰਦਾ ਤੇ ਬਾਅਦ ਦੇ ਵਿੱਚ ਆਪਾਂ ਪਛਤਾਉਣੇ ਆ ਵੀ ਯਾਰ ਆਹ ਕੀ ਹੋ ਗਿਆ, ਆਹ ਕੀ ਚੀਜ਼ ਬਣ ਗਈ, ਮੈਂ ਤਾਂ ਬੇਕਸੂਰ ਸੀ, ਮੇਰੇ ਨਾਲ ਇਹ ਚੱਕਰ ਕੀ ਬਣ ਗਿਆ। ਮਾਂ ਪਿਓ ਦੀ ਮਿਹਨਤ ਨੂੰ ਦਾਗ ਲਾ ਕੇ ਰੱਖ ਦਿੰਦੇ ਆ ਇਹ ਨੌਜਵਾਨ। ਸਾਰੇ ਨੌਜਵਾਨਾਂ ਦੀ ਗੱਲ ਨਹੀਂ ਕਰਦਾ, ਕਈ ਹੈਗੇ ਆ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਹੈਗੇ ਨੌਜਵਾਨ ਜਿਹੜੇ ਨਸ਼ਾ ਕਰਦੇ ਆ ਤੇ ਇਹੋ ਜਿਹੇ ਦੋਸਤਾਂ ਦੇ ਨਾਲ, ਮੰਡੀਰ ਮੱਤ ਦੇ ਨਾਲ ਰਹਿੰਦੇ ਆ। ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਸਾਰੇ ਮੁੰਡਿਆਂ ਨੂੰ, ਅਸੀਂ ਬਹੁਤੇ ਸਿਆਣੇ ਨਹੀਂ ਹੈਗੇ, ਪਰ ਮੈਂ ਸਿਆਣੀਆਂ ਜ਼ਰੂਰ ਗੱਲਾਂ ਤੁਹਾਨੂੰ ਦੱਸੂੰਗਾ।
ਵੀ ਆਪਣੇ ਮਾਪਿਓ ਤੋਂ ਵੱਧ ਕੇ ਕੋਈ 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 ਤੁਹਾਡੇ ਸਾਥ ਨਹੀਂ ਦੇ ਸਕਦਾ। ਮਾਂ ਪਿਓ ਹੀ ਖੜੂਗਾ ਜਦੋਂ ਤੁਹਾਡੇ ਤੇ ਕੋਈ ਮਾੜੀ ਮੁਸੀਬਤ ਪਊਗੀ, ਮਾਂ ਪਿਓ ਹੀ ਖੜੂਗਾ, ਨਾ ਕੋਈ ਤੁਹਾਡਾ ਯਾਰ ਖੜੂਗਾ। ਅੱਜ ਜਿਹੜੇ ਇਹ ਮੁੰਡੇ ਦੇ ਹਾਲਾਤ ਬਣੇ ਆ, ਬੇਕਸੂਰ ਇਹ ਮੁੰਡਾ 2 ਮਹੀਨੇ ਜੇਲ੍ਹ ਦੇ ਵਿੱਚ ਲਾ ਕੇ ਆਇਆ, ਹੁਣ ਤਰੀਕਾਂ ਵੀ ਭੁਗਤ ਰਿਹਾ, ਬਾਅਦ ਦੇ ਵਿੱਚ ਇਹਦੇ ਪੈਸੇ ਵੀ ਲੱਗ ਰਹੇ ਆ ਤੇ ਜਿਹੜਾ ਮਾਂ ਪਿਓ ਟੈਨਸ਼ਨ 'ਚ ਆ ਉਹ ਅਲੱਗ, ਜਿਹੜੀ ਮਾਂ ਪਿਓ ਦੀ ਕਮਾਈ ਆ ਉਹ ਸਾਰੀ ਮਿੱਟੀ ਦੇ ਵਿੱਚ ਪਾਤੀ। ਲੋਕ ਤਾਨੇ ਮਾਰਦੇ ਆ ਵੀ ਜਿਹੜਾ ਤੇਰਾ ਮੁੰਡਾ ਇਹਨੇ ਸਾਰੀ ਜਾਇਦਾਦ ਜਿਹੜਾ ਪੈਸਾ ਬਣਾਇਆ ਇਹ ਗਲਤ ਕੰਮਾਂ ਦੇ ਵਿੱਚ ਬਣਾਇਆ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।